ਨਸੀ ਦਾ ਬੱਚਾ ਹੀ, ਨਸੀ ਹਾਂਜੀ, ਨਸੀ ਦਾ ਬੱਚਾ ਆ।
ਦਾ ਬੱਚੀ। ਹਾਂ।
ਹਾਂਜੀ, ਛੋਟਾ ਬਿਲਕੁਲ ਬੱਚਾ, ਜੇ ਕਹਿੰਦੇ ਤਾਂ ਬੱਚਾ ਤਾਂ ਦਿਖਾ
ਨਹੀਂ, ਕੋਈ ਘਿਨੌਣੀ ਹਰਕਤ ਵੀ ਕੀਤੀ ਇਹਨੇ ਕਿ ਹਲੇ?
ਭਾਈ, ਇਹ ਤੁਹਾਨੂੰ ਬੱਚਾ ਦੱਸ ਦੇਣਾ, ਦੇਖੋ ਉਹਨੂੰ ਕੱਪੜੇ ਨੰਗਾ ਹੀ ਬੱਚਾ ਕੱਢਿਆ ਹੋਣਾ ਬਾਹਰ ਇਹਨਾਂ ਨੇ।
ਅੱਛਾ, ਇਦਾਂ ਹੀ ਬਿਨਾਂ ਕੱਪੜੇ ਤੋਂ?
ਹਾਂਜੀ, ਇੱਥੇ ਬੱਚਾ ਖੜਾ ਵਾ।
ਹੂੰ ਹੂੰ
ਮੇਨ ਚੀਜ਼ ਹੈ ਕਿ ਬੱਚਾ ਇੱਕ ਅੰਦਰੋਂ ਨੰਗਾ ਕਰਦੇ ਪਏ ਆ।
ਇਹ ਕਹਿੰਦਾ ਮੈਂ ਇਹੋ ਜਿਹਾ ਕੁਝ ਕੀਤਾ ਨਹੀਂ, ਮੇਰੇ ਜਨਾਨੀ ਆ ਉਰੇ, ਮੇਰੇ ਬੱਚੇ ਵੀ ਆ ਉਰੇ।
ਗੱਲ ਹੈ, ਬੱਚਾ ਦੇ ਅੰਦਰੋਂ ਨੰਗਾ ਕੱਢਿਆ ਕਿ ਨਹੀਂ? ਮੇਨ ਗੱਲ ਇਹ ਹੈ, ਬੱਚਾ ਅੰਦਰੋਂ ਨੰਗਾ ਨਿਕਲਦਾ ਪਿਆ, ਠੀਕ ਹੈ ਕਿ ਨਹੀਂ?
ਨਹੀਂ, ਜੇ ਤੂੰ ਗਲਤ ਕੰਮ ਕਰੇ ਉਹ ਸਹੀ ਆ ਹਨਾ? ਮਾਰਦਾ ਮਾਰ ਦੋ ਕਰੀਏ ਨਾ, ਤੂੰ ਗਲਤ ਕੰਮ ਕਰੇ ਉਹ ਸਹੀ ਆ। ਸ਼ਰਾਬ ਪੀਤੀ ਪਈ ਆ? ਸ਼ਰਾਬ ਪੀਤੀ ਹੈ? ਦੱਸ, ਸ਼ਰਾਬ ਪੀਤੀ ਹੈ? ਸ਼ਰਾਬ ਪੀਤੀ ਹੈ?
बाबूजी मत हमारे कितना मारे?
नहीं, शराब पी है आपने?
बाबू छोड़ो, तू पुलिस बुलाओ, ठीक है, मेरा फैसला हो जाएगा।
शराब पी है, शराब पी है कि नहीं ये बताओ? शराब पी है कि नहीं ये बताओ?
एक घंटे के अंदर।
ਸੋ ਆਹ ਦੇਖੋ, ਬੰਦੇ ਨੇ ਸ਼ਰਾਬ ਵੀ ਪੀਤੀ ਹੋਈ ਹੈ ਇਸ ਵਕਤ। ਆ ਜਨਾਨੀ ਨੇ ਜੁੱਤੀ ਲਾ ਲਈ ਹੋਈ ਹੈ। ਦੱਸ ਦੇ ਕਿ ਆ ਦੇਖੋ, ਬੰਦੇ ਦੀ ਜਿਹੜੀ ਇਸ ਵਕਤ ਛਿੱਤਰ ਪਰੇਡ ਕਰਨ ਜਾ ਰਹੀ ਹੈ ਜਨਾਨੀ।
तुम बच्चे को काहे खींच के लाए थे? मारो इसको जब लेके गया तो तू रूम पे काहे नहीं छोड़ा?
कौन मारा बताओ?
नहीं, तुम रूम पे काहे नहीं छोड़ा?
अभी मैं दिखा दूंगा, मार तो लो।
पूछ रहा है, तू रूम पे काहे?
ਸੋ ਆਹ ਦੇਖੋ, ਪ੍ਰਵਾਸੀ ਫੜਿਆ ਹੋਇਆ। ਦੱਸ ਦੇ ਕਿ ਗਲਤ ਕੰਮ ਜਿਹੜਾ ਕਰਨ ਲੱਗਾ ਸੀ ਬੱਚੀ ਦੇ ਨਾਲ ਤੇ ਉਸ ਦੀ ਮਾਂ ਨੇ ਇਸ ਵਕਤ ਫੜ ਲਿਆ ਹੈ ਪ੍ਰਵਾਸੀ। ਆ ਦੇਖੋ, ਦੱਸ ਦੇ ਕਿ ਮੌਕੇ ਤੇ ਜਿਹੜੀ ਸੇਵਾ ਕੀਤੀ ਜਾ ਰਹੀ ਉਸ ਪ੍ਰਵਾਸੀ ਦੀ, ਇੱਕ ਬੱਚੀ ਦੀ ਮਾਂ ਨੂੰ ਕਾਫੀ ਦੁੱਖ ਹੈ। ਦੱਸ ਦੇ ਕਿ ਜਿਸ ਦੀ ਬੱਚੀ ਨਾਲ ਇਹੋ ਜਿਹੀ ਹਰਕਤ ਕਰਨ ਲੱਗਾ ਸੀ ਇਹ ਪ੍ਰਵਾਸੀ, ਉਸ ਦੀ ਮਾਂ ਨੇ ਜਿਹੜਾ ਇਸ ਵਕਤ ਦੱਸ ਦੇ ਕਿ ਫੜਿਆ ਹੋਇਆ ਬੰਦਾ। ਦੇਖੋ, ਮੌਕੇ ਤੇ ਇਲਾਕੇ ਦਾ ਮਾਹੌਲ ਵੀ ਤੁਹਾਨੂੰ ਦਿਖਾਣੇ। ਇਸ ਵਕਤ ਇਲਾਕਾ ਸਾਰਾ ਇਕੱਠਾ ਹੋਇਆ ਪਿਆ ਤੇ ਦੱਸ ਦੇ ਕਿ ਤਕਰੀਬਨ 3 ਤੋਂ 4 ਸਾਲ ਦੀ ਬੱਚੀ ਸੀਗੀ, ਜਿਸ ਨੂੰ ਇਸਨੇ ਕਮਰੇ ਦੇ ਵਿੱਚ ਬਿਠਾਇਆ ਸੀਗਾ ਤੇ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਸੀ ਕਮਰੇ ਦੇ ਵਿੱਚ ਰੱਖਿਆ। ਬੱਚੀ ਨੂੰ ਜਦੋਂ ਕੱਢਿਆ ਤੇ ਉਸਦੇ ਪੂਰੇ ਕੱਪੜੇ ਉਤਰੇ ਹੋਏ ਸੀਗੇ। ਆਹ ਦੇਖੋ ਜੀ, ਹੁਣ ਜਿਹੜੀ ਛਿੱਤਰ ਪਰੇਡ ਕੀਤੀ ਜਾ ਰਹੀ ਹੈ। ਦੱਸ ਦੇ ਕਿ ਉਸ ਵਿਅਕਤੀ ਦੀ ਬੱਚੀ ਦੱਸਿਆ ਜਾ ਰਿਹਾ ਕਿ ਬਿਨਾਂ ਕੱਪੜੇ ਤੋਂ ਬਾਹਰ ਕੱਢੀ ਹੈ ਕਮਰੇ ਦੇ ਵਿੱਚੋਂ। ਆਹ ਬੰਦਾ ਦੇਖੋ ਪ੍ਰਵਾਸੀ ਹੁਣ ਕਿਵੇਂ ਬੈਠਾ ਹੋਇਆ, ਬੰਨਿਆ ਹੋਇਆ ਇਹਨੂੰ। ਬਿਨਾਂ ਕੱਪੜੇ ਤੋਂ ਬੱਚੀ ਹੈ ਜਿਹੜੀ ਬਾਹਰ ਕੱਢੀ ਹੈ। ਦੱਸਦੇ ਕਿ ਕੱਪੜੇ ਵੀ ਨਹੀਂ ਪਾਏ ਸੀ ਉਸ ਬੱਚੇ ਨੇ ਜਦੋਂ ਇਸਨੇ ਕਮਰੇ ਦੇ ਵਿੱਚ ਵਾੜੀ ਸੀਗਾ। ਦੇਖੋ, ਹੁਣ ਲੋਕਾਂ ਨੇ ਫੜਿਆ ਉਰੇ ਰੰਗੇ ਹੱਥੀਂ। ਇਸ ਵਕਤ ਮੌਕੇ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਸ ਵਕਤ ਜਲੰਧਰ ਤੋਂ ਪ੍ਰੀਤਨਗਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਬਸਤੀ ਭੂਰੇ ਖਾਂ ਦੀ ਪ੍ਰੀਤਨਗਰ ਆ ਜੀ ਇਹ ਜਿਹੜਾ ਇਲਾਕਾ ਹੈ, ਉੱਥੇ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ। ਹਲੇ ਹੁਸ਼ਿਆਰਪੁਰ ਵਾਲਾ ਮਾਹੌਲ ਠੰਡਾ ਨਹੀਂ ਹੋਇਆ ਤੇ ਦੂਸਰੇ ਪਾਸੇ ਜਲੰਧਰ ਦੇ ਵਿੱਚ ਇਹੋ ਜਿਹੀ ਘਟਨਾ ਜਿਹੜੀ ਦੱਸਦੇ ਕਿ ਹੋਣ ਲੱਗੀ ਸੀਗੀ ਤੇ ਮੌਕੇ ਤੇ ਹੀ ਜਿਹੜਾ ਬੰਦਾ ਫੜ ਲਿਆ ਹੋਇਆ। ਆਹ ਦੇਖੋ, ਮਹੱਲਾ ਨਿਵਾਸੀਆਂ ਵਾਲੇ ਵਿੱਚ ਵੀ ਕਾਫੀ ਗੁੱਸਾ ਹੈ। ਮਹੱਲੇ ਵਾਲੇ ਵੀ ਦੱਸਦੇ ਕਿ ਜੁੱਤੀਆਂ ਲਾਹ ਕੇ ਜਿਹੜੀ ਇਸ ਦੀ ਸੇਵਾ ਕਰ ਰਿਹਾ। ਦੇਖ ਸਕਦੇ ਹੋ ਕਿ ਮੌਕੇ ਦਾ ਮਾਹੌਲ ਤੁਹਾਨੂੰ ਦਿਖਾ ਰਿਹਾ ਪ੍ਰੀਤ ਨਗਰ ਤੋਂ। ਦੇਖ ਸਕਦੇ ਹੋ, ਮੁਹੱਲੇ ਵਾਲੇ ਵੀ ਕਾਫੀ ਇਸ ਵਕਤ ਦੱਸਦੇ ਕਿ ਗੁੱਸੇ ਦੇ ਵਿੱਚ ਨੇ। ਗੱਲਬਾਤ ਵੀ ਜ਼ਰੂਰ ਕਰਾਂਗੇ। ਆਹ ਦੇਖੋ, ਜਿਹੜੀ ਬੱਚੇ ਦੀ ਮਾਂ ਵੱਲੋਂ ਦੱਸਦੇ ਕਿ ਇਸ ਵਕਤ ਇਸ ਨੂੰ ਫੜਿਆ ਗਿਆ ਤੇ ਮੌਕੇ ਤੇ ਹੁਣ ਦੱਸਦੇ ਕਿ ਉਸ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ ਹੈ ਮੌਕੇ ਤੇ। ਦੇਖ ਸਕਦੇ ਹੋ ਕਿ ਇਹੋ ਜਿਹੀ ਜਿਹੜੀ ਕਰਤੂਤ ਦੁਬਾਰਾ ਨਾ ਕਰਿਆ। ਪ੍ਰਵਾਸੀ ਆ ਦੇਖੋ, ਜਿਸ ਨੇ ਸਾਰੀ ਘਟਨਾ ਕੀਤੀ ਹੈ ਜੀ, ਇਸ ਵਕਤ ਅੰਜਾਮ ਦੇ ਰਿਹਾ ਸੀ ਘਟਨਾ ਨੂੰ।
ਮੌਕੇ ਤੇ ਇਸ ਵਕਤ ਲੇਡੀਜ਼ ਉਰੇ ਕਾਫੀ ਮੌਜੂਦ ਨੇ, ਗੱਲਬਾਤ ਕਰ ਲਈ ਨੇ ਉਹਨਾਂ ਦੇ ਮੁਹੱਲੇ ਦੇ ਕਾਫੀ ਲੇਡੀਜ਼।
ਇਹ ਕੰਮ ਹੋਣਾ, ਧੀਆਂ ਬੱਚਿਆਂ ਨਾਲ ਹੋਏ ਕੰਮ ਹੋਣਾ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਇਹ ਬਹੁਤ ਗਲਤ ਕੰਮ ਹੋਇਆ, ਇਹਦੇ ਨਾਲ ਬਹੁਤ ਗਲਤ ਕੰਮ ਹੋਇਆ, ਸਾਰੇ ਤੇ ਅਸਰ ਪੈ ਸਕਦਾ।
ਸਾਰੇ ਦੇ ਸਾਡੇ ਸਭ ਦੇ ਬੱਚਿਆਂ ਤੇ, ਸਾਡੀ ਵੀ ਬੇਟੀਆਂ ਨੇ, ਜੇ ਕੱਲ ਨੂੰ ਅੱਜ ਇਹੀ ਕੁਝ ਕਰਨਗੇ ਤੇ ਸਾਡੇ ਬੱਚੇ ਅੱਗੋਂ ਕੀ ਸੋਚਣਗੇ ਅੱਗੇ?
ਪ੍ਰਵਾਸੀਆਂ ਨੇ ਨਹੀਂ ਰਾਤ ਕੀ ਕੀਤਾ ਦੇਖਦੇ ਹੋ ਇਹਨੂੰ? ਪ੍ਰਵਾਸੀ ਇਹ ਕੰਮ ਕਰ ਰਹੇ ਹਰ ਪਾਸੇ।
ਹਾਂ ਤੇ ਕਰ ਰਹੇ, ਉਹਨਾਂ ਨੂੰ ਨਿਕਾਲੋ, ਇੱਥੋਂ ਕੱਢਣਾ ਚਾਹੀਦਾ ਹੈ।
ਉਹਨੂੰ ਇੱਥੋਂ
ਦੀਦੀ, ਹਲੇ ਹੁਸ਼ਿਆਰਪੁਰ ਵੀ ਇਹੋ ਜਿਹਾ ਕਾਂਡ ਹੋਇਆ।
ਸਾਰੀ ਜਗ੍ਹਾ ਹੋਇਆ ਐਸੇ
ਹੁਸ਼ਿਆਰਪੁਰ ਵਾਲਾ ਮਾਹੌਲ ਠੰਡਾ ਹੋਇਆ ਨਹੀਂ ਤੇ ਇੱਥੇ
ਕੰਮ ਗਲਤ ਕੰਮ ਕੀਤਾ। ਜੇ ਅਗਰ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਾਂਗੇ ਨਹੀਂ, ਅਗਰ ਕੋਈ ਸਟੈਪ ਨਹੀਂ ਚੱਕਾਂਗੇ ਤੇ ਕੱਲ ਨੂੰ ਹੋਰ ਵੀ ਕੋਈ ਚੱਕ ਸਕਦਾ।
ਇਹਨਾਂ ਪ੍ਰਵਾਸੀਆਂ ਨੂੰ ਡਰ ਹੀ ਨਹੀਂ ਹੈਗਾ ਜੀ ਬਿਲਕੁਲ ਵੀ।
ਉਹਨਾਂ ਨੂੰ ਕੁੱਟੋ।
ਇੱਕ ਤਾਂ ਪੰਜਾਬ ਦੇ ਵਿੱਚ ਰਹਿ ਕੇ ਖਾ ਪੀ ਰਹੇ ਆ ਤਾਂ ਪੰਜਾਬ ਦੇ ਵਿੱਚ ਇਹੋ ਜਿਹਾ ਗੰਦ ਪਾ ਰਹੇ ਆ ਜੀ, ਡਰ ਹੀ ਨਹੀਂ ਇਹਨਾਂ ਨੂੰ ਹੈਗਾ ਬਿਲਕੁਲ ਕੋਈ।
ਮੁਹੱਲੇ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਲੇਡੀਜ਼ ਨੇ ਬੱਚੇ ਨੂੰ ਬਿਨਾਂ ਕੱਪੜੇ ਦੇ ਉੱਪਰੋਂ ਥੱਲੇ ਲੈ ਕੇ ਆਏ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਕਿੰਨੀ ਘਿਨਾਉਣੀ ਹਰਕਤ ਆ, ਬਿਨਾਂ ਕੱਪੜੇ ਤੋਂ ਜਿਹੜਾ ਬੱਚੀ ਨੂੰ ਬਿਠਾਇਆ ਸੀ ਕਮਰੇ ਦੇ ਵਿੱਚ। ਮੌਕੇ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਿਹਾ ਇਸ ਵਕਤ। ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਹਲੇ ਜਲੰਧਰ ਦੇ ਵਿੱਚ ਪ੍ਰਵਾਸੀ ਬਿਠਾਇਆ ਹੋਇਆ ਫੜ ਕੇ, ਤੇ ਦੱਸ ਦਈਏ ਕਿ ਇਹ ਘਿਨਾਉਣੀ ਹਰਕਤ ਜਿਹੜਾ ਕਰਨ ਜਾ ਰਿਹਾ ਸੀ ਲੜਕੀ ਦੇ ਨਾਲ। ਤੇ ਇਹ ਵੀ ਦੱਸਿਆ ਜਾ ਰਿਹਾ, ਕਾਫੀ ਸ਼ਰਮ ਆ ਰਹੀ ਹੈ ਗੱਲ ਦੱਸਣ ਵੇਲੇ ਵੀ ਕਿ ਬਿਨਾਂ ਕੱਪੜੇ ਤੋਂ ਜਿਹੜੀ ਲੜਕੀ ਹੈ ਬਿਠਾਈ ਸੀ ਇਸਨੇ ਅੰਦਰ। ਆਹ ਦੇਖੋ, ਮਹੱਲੇ ਵਾਲਿਆਂ ਨੇ ਇਸ ਵਕਤ ਫੜਿਆ ਹੋਇਆ ਇਹਨੂੰ ਮੌਕੇ ਤੇ। ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਤੁਸੀਂ ਮੌਕੇ ਦੀਆਂ ਦਿਖਾ ਰਹੇ ਹਾਂ। ਸਾਵਧਾਨ ਭਾਰਤ ਨਿਊਜ਼ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਇਸ ਵਕਤ ਪ੍ਰਵਾਸੀ ਫੜਿਆ ਹੈ। ਸੋ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ ਸਾਵਧਾਨ ਭਾਰਤ ਨਿਊਜ਼ ਦੇ ਉੱਪਰ ਜੀ। ਲਗਾਤਾਰ ਤਸਵੀਰਾਂ ਦੇਖ ਰਹੇ ਹੋ ਸਾਵਧਾਨ ਭਾਰਤ ਨਿਊਜ਼ ਉੱਪਰ, ਜਲੰਧਰ ਤੋਂ ਤਸਵੀਰਾਂ ਦਿਖਾ ਰਹੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਮੌਕੇ ਤੇ ਇਸ ਵਕਤ ਦੱਸ ਦਈਏ ਕਿ ਫੜਿਆ ਹੋਇਆ ਇਸ ਵਕਤ। ਘਰ ਵਾਲੀ ਕਿੱਥੇ ਇਹਦੀ?
ਤੁਸੀਂ ਜਾਣਦੇ ਹੋ ਉਹਨੂੰ?
ਨਹੀਂ ਜਾਣਦੇ।
ਉਹ ਗਲੀ 'ਚ ਰਹਿੰਦੀ ਪਾਈ ਜਾਂਦਾ।
ਤੁਹਾਡੇ ਗਲੀ ਦੇ ਰਹਿੰਦੇ ਆ?
ਨਹੀਂ, ਕਿ ਰਹਿੰਦਾ ਕਿਹਨਾਂ ਕੋਲ? ਮਕਾਨ ਮਾਲਕ ਆਏ ਨੇ ਉਹ?
ਨਹੀਂ, ਤੇਰੇ ਕੋਲ ਦਿਮਾਗ ਨਹੀਂ ਹੈ ਕਿ ਛੋਟਾ।
ਸੋ ਆਹ ਦੇਖੋ, ਇਸ ਵਕਤ ਦੱਸ ਦਈਏ ਕਿ ਇਹ ਵੀ ਪ੍ਰਵਾਸੀ ਆ ਜਿਹੜਾ ਫੜਿਆ ਗਿਆ ਇਸ।